ਜਿਵੇਂ ਫਿਰ ਜਿਹੜੇ ਪਹੁੰਚ ਰਹੇ ਆ ਉਹਨਾਂ ਦਾ ਹਜੇ ਸਮਾਂ 8 ਤਰੀਕ ਦਾ ਵਾ ਤੇ ਅੱਜ 5 ਦਸੰਬਰ ਆ ਤੇ ਉਧਰੋਂ ਮੁਕਾਬਲਾ 20-56 ਦਾ ਲੱਗਿਆ ਹੋਇਆ। ਹਜੇ ਬਹੁਤ ਕੁਝ ਬਾਕੀ ਆ ਬਾਈ ਜੀ, ਹਜੇ ਖੇਡ ਬਾਕੀ ਆ। ਤੀਰ ਕਮਾਨ ਚਾ ਯਾਰ ਬੰਦਾ ਆ ਗਈ ਬਈ। ਹਜੇ ਸ਼ਿਫਟ ਦੂਜੀ ਚੱਲਦੀ ਆ, ਹਜੇ ਸ਼ਿਫਟ ਦੂਜੀ ਚੱਲਦੀ ਆ। ਮੇਲਾ ਬਨਭੌਰੇ ਦਾ।
ਤੈਨੂੰ ਕੀ ਹੋ ਗਿਆ ਹੁਣ? ਉਹ ਤੇ
ਅਪ 20 ਸੈਕਿੰਡ 41 ਪੁਆਇੰਟ ਆ ਬਾਈ ਜੀ ਸਮਾਂ 20 41। ਇਹ ਪਟਾਕੇ ਤੇ ਪਟਾਕਾ ਪੈਂਦਾ, ਪਟਾਕੇ ਤੇ ਪਟਾਕਾ ਪੈਂਦਾ ਵਾ। ਇਹ ਬਾਈ ਜੀ ਸਤਵਿੰਦਰ ਜੈਨਪੁਰ, ਇਹ ਵੀਰ ਸੁੱਖੀ ਜੰਡਾਲੀ ਹੋਣਾ ਦਾ ਭੱਜ ਗਿਆ ਬਾਈ ਜੀ। ਇਹ ਸੁੱਖੀ ਜੰਡਾਲੀ, ਜਗਤਾਰ ਸਿੰਘ ਬਰਬਾਲਾ, ਆਕਾਸ਼ਦੀਪ ਬਰਬਾਲਾ, ਸੁੱਖਾ ਮੁੰਡੀਆ। ਇਹ ਬਾਈ ਜੀ ਜਿੱਥੇ ਭੰਗਲ ਹੋਣਾ ਦਾ ਭੱਜ ਗਿਆ, ਗਗਨ ਹੋਣੀ ਸਰਬਰਪੁਰ, ਇਹ ਸੁੱਖੀ ਜੰਡਾਲੀ ਹੋਣਾ ਦਾ ਭੱਜ ਗਿਆ, ਇਹ ਜਗਤਾਰ ਬਰਬਾਲਾ ਤੇ ਨਾਲ ਬਾਈ ਜੀ ਬੱਚਾ ਭੱਜ ਗਿਆ। ਇਹ ਇੱਥੇ ਹੀ ਲਿਆ ਸੀਗਾ। ਇਹ ਠੂਲੀ ਧੌਲ ਮਾਜਰਾ, ਲਾਲੀ ਕੈਨੇਡਾ, ਇਹ ਬਾਈ ਜੀ ਠੂਲੀ ਰਾਜੂ ਵੀਰ ਆਸੀ ਕਲਾਂ, ਬਾਈ ਠੂਲੀ ਹੋਣਾ ਦਾ, ਇਹ ਧੌਲ ਮਾਜਰੇ ਵਾਲਿਆਂ ਦਾ ਜਿਹੜਾ ਇਹ ਬੱਚਾ ਬਾਈ ਜੀ, ਇਹ ਸੀਪੇ ਹੋਣਾ ਤੋਂ, ਬੱਬੂ ਬੁਗਰੇ ਹੋਣਾ ਤੋਂ, ਰਾਜ ਹੋਣਾ ਤੋਂ ਇੱਥੇ ਹੀ ਪਿਛਲੇ ਮੇਲੇ ਤੇ ਲਿਆ ਸੀ, ਉਹ ਭੱਜ ਗਿਆ। ਹਜੇ ਦੂਜੇ ਪਹੁੰਚਦੇ ਨਹੀਂ, ਜਾਨੋਂ ਪਿੱਛੇ ਪਟਾਕਾ ਪੈ ਜਾਂਦਾ, ਗਰਦਨ ਘੁੰਮਦੀ ਨਹੀਂ। ਹਜੇ ਖੇਡ ਬਾਕੀ ਆ। ਮੇਲਾ ਇਹ ਬਨਭੌਰੇ ਦਾ। ਕਹਿੰਦੇ ਬੂਰੀ ਹੋਵੇ ਮੱਝ ਤਾਂ ਚਾਟੀ ਛਣਕਦੀ, ਜੱਟੀ ਲਿਆਵੇ ਰੋਟੀ ਪੈਰੋਂ ਛਣਕਦੀ, ਬੈਲਾਂ ਦੀ ਜੋੜੀ ਕੋਠੀ ਕਣਕ ਦੀ। ਅੱਜ ਬਾਈ ਜੀ ਛਣ ਛਣ ਹੋਈ ਪਈ ਆ ਇੱਕ ਪਾਸੇ।